ਹੁਣ ਜਵਾਨੀ ਦੀ ਉਮਰ ਆ, ਸਾਰਿਆਂ ਨੇ ਇਸ਼ਕ ਹੀ ਕਰਨਾ ਹੀ, ਹੋਰ ਤਾਂ ਕੁਝ ਕਰਨਾ ਨਹੀਂ।
ਅੱਗੇ ਆ ਜਾਓ।
ਕਹਿੰਦਾ ਸੱਜਣਾ ਸੱਚ ਨੂੰ ਝੂਠ ਦੇ ਨਾਲ ਲਿਖਦੇ ਆ, ਆਪਣੀ ਮੁਹੱਬਤ ਨੂੰ ਮੈਂ ਖਿਆਲ ਲਿਖਦਾ ਹਾਂ।
ਹੂੰ।
ਮੈਨੂੰ ਪੁੱਛਦੇ ਨੇ ਮੈਂ ਕਿਹਦੇ ਲਈ ਕਮਾਲ ਲਿਖਦਾ ਹਾਂ, ਕਿੰਜ ਦੱਸਾਂ ਮੈਂ ਇੱਕ ਤਰਫੇ ਇਸ਼ਕ ਦਾ ਹਾਲ ਲਿਖਦਾ ਹਾਂ।
ਕੀ ਬਾਤ ਹੈ।
ਕਿਉਂਕਿ ਸਾਰਿਆਂ ਦਾ ਇੱਥੇ ਇਸ਼- ਇੱਕ ਤਰਫ ਹੀ ਆ, ਪੁੱਛਣ ਦੀ ਕਿਸੇ 'ਚ ਹਿੰਮਤ ਨਹੀਂ ਹੁੰਦੀ। ਜੇ ਕੋਈ ਪੁੱਛੂਗਾ ਅਗਲੀ ਤੁਹਾਨੂੰ ਪਤਾ ਐਟੀਟਿਊਡ ਜ਼ਿਆਦਾ ਹੁੰਦਾ, ਨਖਰੇ ਕਰਦੀਆਂ ਨੇ।
ਹੂੰ। ਨਹੀਂ, ਪੁੱਛਣ ਦੀ ਕੀ ਗੱਲ ਹੈ, ਜੇ ਤੁਸੀਂ ਇਸ਼ਕ ਹੀ ਕਰਦੇ ਹੋ ਤੁਸੀਂ ਸਿੱਧਾ ਘਰੇ ਗੱਲ ਕਰੋ, ਤੁਸੀਂ ਰਿਸ਼ਤਾ ਭੇਜੋ।
ਘਰੇ ਗੱਲ ਕਰਾਉਂਦੇ ਨੇ, ਅਸੀਂ ਤਾਂ ਕਹਿੰਦੇ ਆ ਵੀ ਵਿਆਹ ਵਾਸਤੇ ਟੱਕਰੋ ਬਈ ਸਾਨੂੰ।
ਕਿਉਂ ਵਿਆਹ ਨਹੀਂ ਕਰਾਉਂਦੀਆਂ ਕੁੜੀਆਂ?
ਕੁੜੀਆਂ ਕਰਾ ਨਹੀਂ ਰਹੀਆਂ, ਜਿਹਦੇ ਨਾਲ ਸਾਡਾ ਇਸ਼ਕ ਆ, ਸਾਨੂੰ ਲਾਰੇ ਲਾਈ ਜਾਂਦੀ ਆ।
ਅੱਛਾ।
ਕੱਚ ਦੀ ਗਲਾਸੀ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ।
ਤੇ ਸਾਡੇ ਪ੍ਰੋਗਰਾਮ ਦੀ ਵੀ ਇਹ ਥੀਮ ਹੈ ਕਿ ਸਾਡਾ ਯੂਥ ਜਿਹੜਾ ਹੈ ਕੀ ਕੀ ਕਰ ਸਕਦਾ, ਕੀ ਟੈਲੈਂਟ ਜਿਹੜਾ ਯੂਥ ਸਾਡੇ ਅੰਦਰ ਜਿਹੜਾ ਆਪਣੇ ਰੱਖੀ ਬੈਠਾ। ਸੋ ਸਾਡੇ ਨਾਲ ਕਾਫੀ ਸਾਰੇ ਅ, ਨੌਜਵਾਨ ਮੁੰਡੇ ਕੁੜੀਆਂ ਹੈਗੇ ਨੇ ਤੇ ਸ਼ੁਰੂਆਤ ਕੁੜੀਆਂ ਤੋਂ ਹੀ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੈਮ, ਕਿਵੇਂ?
ਕਾਲਾ ਸੱਪ ਰੰਗਾ ਸੂਟ ਤੇ ਸਵਾ ਲਿਆ ਹੈ।
ਹਾਂਜੀ ਹਾਂਜੀ, ਬਹੁਤ ਵਧੀਆ ਮੈਮ, ਬਹੁਤ ਵਧੀਆ।
ਹੋਰ ਕੀ ਹਾਲ ਹੈ? ਕੀ ਨਾਮ ਹੈ?
ਨਵਨੀਤ ਕੌਰ।
ਠੀਕ ਹੈ, ਤੇ ਨਵਨੀਤ ਇਹ ਸੂਟ ਬੜਾ ਸੋਹਣਾ ਲੱਗ ਰਿਹਾ, ਕਿੱਥੋਂ ਸਮਾਇਆ?
ਸੂਟ ਮੈਮ ਮੈਂ ਬਠਿੰਡੇ ਤੋਂ ਬਣਵਾਇਆ ਵਾ।
ਅੱਛਾ, ਬਠਿੰਡੇ ਵਾਲੇ ਹੋ?
ਹਾਂਜੀ। ਨਹੀਂ, ਗੁਰਦਾਸਪੁਰ ਵਾਲੇ।
ਅੱਛਾ, ਨਹੀਂ ਇਹ ਫਿਰ ਅ, ਗੁਰਦਾਸਪੁਰ ਤੋਂ ਬਠਿੰਡੇ ਦਾ ਕਿਵੇਂ ਸੰਬੰਧ ਬਣ ਗਿਆ?
ਇਹ ਮੇਰੀ ਐਕਚੁਅਲੀ ਮੇਰੀ ਬੈਸਟ ਫਰੈਂਡ ਨੇ ਗਿਫਟ ਕੀਤਾ ਮੈਨੂੰ।
ਅੱਛਾ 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 ਅੱਛਾ।
ਹਾਂਜੀ।
ਨਹੀਂ ਇਹ ਫਿਰ ਚਲੋ ਗਿਫਟ, ਚਲੋ ਕੁੜੀਆਂ ਜੇ ਗਿਫਟ ਕਰਦੀਆਂ, ਇਹ ਜਦੋਂ ਲੜ ਪੈਂਦੇ ਨੇ ਫਿਰ ਬਾਅਦ ਚੋਂ ਗਿਫਟ ਵੀ ਵਾਪਸ ਮੋੜਨੇ ਪੈ ਜਾਂਦੇ ਆ?
ਹਾਂਜੀ। ਨਹੀਂ ਨਹੀਂ ਨਹੀਂ, ਸਾਡੇ 'ਚ ਇਦਾਂ ਦੀ ਕੋਈ ਗੱਲ ਨਹੀਂ। ਐਕਚੁਅਲ 'ਚ ਕੁੜੀਆਂ ਦੀ ਦੋਸਤੀ ਨੂੰ ਐਂ ਹੀ ਕਿਹਾ ਜਾਂਦਾ ਕਿ ਕੁੜੀਆਂ ਦੀ ਦੋਸਤੀ ਥੋੜ੍ਹੀ ਘੱਟ ਹੁੰਦੀ ਆ, ਪਰ ਨਹੀਂ, ਸਾਡੇ 'ਚ ਇਦਾਂ ਦਾ ਕੁਛ ਨਹੀਂ ਹੈਗਾ।
ਹੂੰ ਹੂੰ। ਅੱਛਾ, ਨਹੀਂ ਫਿਰ ਸੁਣਾਉਂਦੀਆਂ ਤਾਂ ਨਹੀਂ ਹੁੰਦੀਆਂ ਵੀ ਮੈਂ ਤੈਨੂੰ ਸੂਟ ਲੈ ਕੇ ਦਿੱਤਾ ਸੀਗਾ, ਐਂ ਕਰਤਾ ਐਂ ਕਰਤਾ, ਵਾਪਸ ਮੋੜ?
ਨਹੀਂ ਨਹੀਂ। ਨਹੀਂ ਨਹੀਂ ਮੈਮ, ਮੇਰੀ ਸਹੇਲੀ ਤੇ ਰੱਬ ਵਰਗੀ ਆ।
ਸਹੇਲੀ ਹੈ ਕਿੱਥੇ ਆ?
ਸਹੇਲੀ ਨਾਲ ਹੀ ਆ, ਪਰ ਉਹ ਕੈਮਰੇ ਤੋਂ ਆਉਣ ਤੋਂ ਥੋੜਾ ਸੰਗਦੇ ਨੇ।
ਉਹ ਸਾਹਮਣੇ ਖੜੀ ਹੈ ਨਾ? ਅੱਛਾ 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 ਅੱਛਾ। ਨਹੀਂ ਫਿਰ ਪਤਾ ਕਿਵੇਂ ਲੱਗੂ ਵੀ ਸੂਟ ਉਹਨੇ ਦਿੱਤਾ ਹੈ?
ਹਾਂਜੀ। ਨਹੀਂ, ਉਹ ਉਹ ਥੋੜਾ ਬਹੁਤ ਜ਼ਿਆਦਾ ਸੰਗਦੇ ਨੇ, ਇਸ ਕਰਕੇ ਕੈਮਰੇ ਦੇ ਸਾਹਮਣੇ ਨਹੀਂ ਆਉਂਦੇ।
ਹੈਂ? ਅੱਛਾ ਅੱਛਾ ਅੱਛਾ। ਤੇ ਕੀ ਕੁਆਲਿਟੀ ਹੈ ਤੁਹਾਡੇ ਵਿੱਚ, ਕੀ ਖਾਸ ਤੁਸੀਂ ਕਰ ਸਕਦੇ ਹੋ?
ਹਮ, ਖਾਸ ਤੇ ਮੈਮ ਮੈਂ ਵੈਸੇ ਤਾਂ ਪਹਿਲਾਂ ਸਿੰਗਿੰਗ ਕਰਦੀ ਰਹੀ, ਪਰ ਹੁਣ ਮੈਨੂੰ ਥੋੜ੍ਹੀ
ਪਹਿਲਾਂ ਕੀ ਮੈਂ ਤੇ ਹੁਣ ਸੁਣਨਾ, ਫਿਰ ਹੁਣ ਤੁਸੀਂ ਦੱਸਤਾ ਨਾ।
ਹੁਣ
ਇੱਕ ਤਾਂ ਹੋ ਜੇ ਫਿਰ ਅੱਜ।
ਥੋੜਾ ਟਾਈਮ ਲੱਗੂਗਾ ਯਾਦ ਕਰਨ ਤੇ।
ਹੈਂ? ਕੋਈ ਗੱਲ ਨਹੀਂ, ਲੈ ਲਓ ਟਾਈਮ।
ਕੱਚ ਦੀ ਗਲਾਸੀ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ। ਐਕਚੁਅਲੀ ਮੇਰੇ ਫਾਦਰ ਸਾਹਿਬ ਨਾਲ ਮੇਰਾ ਬਹੁਤ ਹੀ ਜ਼ਿਆਦਾ ਪਿਆਰ ਆ ਤੇ ਉਹ ਮੈਨੂੰ ਬਹੁਤ ਹੀ ਜ਼ਿਆਦਾ ਫਰੀਡਮ ਦਿੰਦੇ ਨੇ।
ਹੂੰ
ਮੈਂ ਜਿਵੇਂ ਕਿ ਇੱਕ ਹੁੰਦਾ ਨਾ ਵੀ ਘਰ ਦੇ ਕਹਿ ਦਿੰਦੇ ਘਰੋਂ ਬਾਹਰ ਰਹਿਣਾ ਬਹੁਤ ਔਖਾ, ਪਰ ਮੇਰੇ ਫਾਦਰ ਸਾਹਿਬ ਬਹੁਤ ਹੀ ਜ਼ਿਆਦਾ ਵਧੀਆ ਨੇ।
ਹੂੰ ਹੂੰ ਹੂੰ
ਉਹਨਾਂ ਨੇ ਮੈਨੂੰ ਬਹੁਤ ਫਰੀਡਮ ਦਿੱਤੀ। ਕਦੀ ਉਹਨਾਂ ਨੇ ਮੈਨੂੰ ਫੋਨ ਲਾ ਕੇ ਪਿੱਛੇ ਪੁੱਛਿਆ ਨਹੀਂ ਵੀ ਬੇਟਾ ਕਿਵੇਂ ਤੁਸੀਂ, ਬਸ ਇੰਨਾ ਕੁ ਉਹਨਾਂ ਨੂੰ ਭਰੋਸਾ ਵਾ ਤੇ ਅਸੀਂ ਵੀ ਐਂ ਕਹਿੰਦੇ ਕਿ ਚਲੋ ਘਰੋਂ ਬਾਹਰ ਰਹਿ ਰਹੇ ਹਾਂ ਤੇ ਉਹਨਾਂ ਦਾ ਮੁੱਲ ਮੋੜੀਏ, ਕੁਛ ਬਣੀਏ।
ਹੂੰ ਹੂੰ। ਬਿਲਕੁਲ, ਬਹੁਤ ਚੰਗੀ ਗੱਲ ਹੈ, ਕਿਉਂਕਿ ਜਦੋਂ ਕੁੜੀਆਂ ਨੂੰ ਘਰੋਂ ਬਾਹਰ ਭੇਜਣਾ ਹੁੰਦਾ ਨਾ ਤੇ ਲੋਕੀ ਸੌ ਗੱਲਾਂ ਕਰਦੇ ਆ ਕਿ ਤੁਸੀਂ ਕੁੜੀਆਂ ਨੂੰ ਘਰੋਂ ਬਾਹਰ ਭੇਜਤਾ, ਉੱਥੇ ਵਿਗੜ ਨਾ ਜਾਵੇ, ਉੱਥੇ ਅ, ਹੋਰ ਨਾ ਕੰਮ ਕਰਨ ਲੱਗ ਜੇ। ਪਰ ਪਿਓ ਦਾ ਜ਼ਿਕਰ ਬਹੁਤ ਵੱਡਾ ਹੁੰਦਾ ਹੈ, ਉਹ ਭਰੋਸਾ ਕਰਕੇ ਭੇਜਦਾ ਹੈ ਨਾ।
ਹਾਂਜੀ।
ਤੇ ਮੈਂ ਦੇਖਿਆ ਇਹ ਭੈਣ ਨੇ ਸਿਰ ਤੇ ਚੁੰਨੀ ਲਈ ਹੋਈ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਸੂਟ ਪਾਇਆ, ਸਿਰ ਤੇ ਚੁੰਨੀ ਲਈ ਆ।
ਕਿੱਥੋਂ ਸੰਸਕਾਰ ਆਏ, ਕਿੱਥੋਂ ਸਿੱਖਿਆ?
ਹਾਂਜੀ, ਤੇ ਇਹ ਸੀ ਗੁਰਦਾਸਪੁਰ ਬੁੱਟਰ ਕਲਾਂ ਤੋਂ, ਤੇ ਬਾਕੀ ਮੇਰੇ ਜਿਹੜੇ ਬੈਸਟ ਫਰੈਂਡ ਨੇ ਉਹ ਮੈਨੂੰ ਬਹੁਤ ਹੀ ਜ਼ਿਆਦਾ ਸਿਖਾਉਂਦੇ ਰਹਿੰਦੇ ਨੇ।
ਹਾਂ ਹਾਂ
ਮੈਂ ਉਹਨਾਂ ਦਾ ਦੇਣ ਕਦੀ ਨਹੀਂ ਦੇ ਸਕਦੀ।
ਹਾਂ
ਐਕਚੁਅਲੀ ਮੈਨੂੰ ਮੇਰੇ ਮੰਮੀ ਵਰਗੂ ਸਿਖਾਉਂਦੇ ਆ ਉਹ, ਮੇਰੇ ਲਈ ਤੇ ਮੇਰੇ ਮੰਮੀ ਵਰਗੇ ਹੀ ਆ ਉਹ।
ਹਾਂ।
ਬਹੁਤ ਚੰਗੀ ਆ ਮੇਰੀ ਬੈਸਟ ਫਰੈਂਡ, ਬਹੁਤ ਜ਼ਿਆਦਾ ਮੇਰੀ ਭੈਣਾਂ ਵਰਗੀ ਬੈਸਟ ਫਰੈਂਡ ਆ, ਸਭ ਕੁਝ ਉਹੀ ਆ ਮੇਰੀ ਭੈਣ ਭਰਾ।
ਅੱਛਾ, ਤੇ ਬਾਕੀ ਅ, ਨੌਜਵਾਨ ਕੁੜੀਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ? ਕਿਉਂਕਿ ਕਾਫੀ ਆਪਾਂ ਸੁਣਦੇ ਆਂਗੇ ਕਿ ਕਹਿੰਦੇ ਕਿ ਕੁੜੀਆਂ ਰੀਲਾਂ ਤੇ ਨੱਚਦੀਆਂ ਸਾਡੀਆਂ ਜਾਂ ਉਹ ਕੱਪੜੇ ਨਹੀਂ ਸਹੀ ਪਾਉਂਦੀਆਂ, ਕਾਫੀ ਗੱਲਾਂ ਜਿਹੜੀਆਂ ਸੁਣਨ ਨੂੰ ਮਿਲਦੀਆਂ ਨੇਗੀਆਂ, ਕਿ ਕੀ ਸੁਨੇਹਾ ਦਵੋਗੇ ਤੁਸੀਂ?
ਮੈਂ ਇਹ ਨਹੀਂ ਕਹਿੰਦੀ ਕਿ ਕੱਪੜੇ ਲੀੜੇ ਪਾਉਣੇ ਮਾੜੀ ਗੱਲ ਆ, ਪਰ ਉਹਨਾਂ ਨੂੰ ਆਪਣੀ ਥੋੜ੍ਹੀ ਘਰ ਜਿੱਥੋਂ ਆਪਾਂ ਆਏ ਹਾਂ ਉਹ ਚੀਜ਼ ਨੂੰ ਨਹੀਂ ਭੁੱਲਣਾ ਚਾਹੀਦਾ ਕਿ ਆਪਾਂ ਕਿੱਥੋਂ ਆਏ ਹਾਂ, ਆਪਣੀ ਫੈਮਿਲੀ ਕੀ ਕਿਵੇਂ ਦੀ ਆ, ਉਹਨਾਂ ਨੂੰ ਇਹ ਚੀਜ਼ ਦਾ ਧਿਆਨ ਰੱਖਣਾ ਚਾਹੀਦਾ।
ਹੂੰ ਹੂੰ ਹੂੰ
ਚਲੋ ਆਪਣਾ ਆਪਣਾ ਸ਼ੌਂਕ ਆ, ਜੇ ਤੁਸੀਂ ਵੀਡੀਓ ਵੀ ਬਣਾਉਣਾ ਚਾਹੁੰਦੇ ਜੇ ਤੇ ਤੁਸੀਂ ਆਪਣੀ ਪਰਸਨਲ ਰੱਖੋ।
ਹੂੰ
ਮੈਂ ਨਹੀਂ, ਮੈਨੂੰ ਇੱਦਾਂ ਵਧੀਆ ਨਹੀਂ ਲੱਗਦਾ ਵੀ ਆਪਦੀ ਜਿਹੜੀ ਤੁਹਾਡੀ ਲਾਈਫ ਆ ਤੁਸੀਂ ਸੋਸ਼ਲ ਮੀਡੀਆ 'ਤੇ ਸ਼ੋਅ ਕਰੋ।
ਹੂੰ।
ਅਤੇ ਬਾਕੀ ਆਪਦਾ ਆਪਦਾ ਸ਼ੌਂਕ ਆ ਕੱਪੜੇ ਲੀੜੇ ਪਾਉਣਾ, ਪਰ ਫਿਰ ਵੀ ਥੋੜ੍ਹਾ ਜਿਹਾ ਆਪਾਂ ਨੂੰ ਆਪਣੇ ਕਲਚਰ ਨਾਲ ਜੁੜੇ ਰਹਿਣਾ ਚਾਹੀਦਾ, ਆਪਣੇ ਹਾਂਜੀ ਆਪਣੇ ਘਰ ਪਰਿਵਾਰ ਨੂੰ ਯਾਦ ਰੱਖਣਾ ਚਾਹੀਦਾ ਕਿ ਪਿੱਛੇ ਕਿਵੇਂ ਆ ਸਾਡਾ ਘਰ ਪਰਿਵਾਰ।
ਜੈਸਾ ਦੇਸ਼ ਵੈਸਾ ਭੇਸ। ਕੀ ਬਾਤ ਹੈ, ਬਹੁਤ ਬਹੁਤ ਧੰਨਵਾਦ ਤੁਹਾਡਾ।
Thank you ma'am, thank you.
ਕਿਤਾਬ ਲਈ ਫਿਰਦੇ ਹੋ, ਲੈ ਕਿਤਾਬਾਂ ਪੜ੍ਹਦੇ ਹੋ?
ਕਿਤਾਬਾਂ ਪੜ੍ਹਦੇ ਹੀ ਅਸੀਂ।
ਫਿਰ ਤਾਂ ਨਿਗਾਹ ਵਾਲੀ ਐਨਕ ਲੱਗਣੀ ਜੀ, ਤੁਸੀਂ ਕਾਲੀਆਂ ਲਾਈ ਫਿਰਦੇ ਹੋ।
ਨਹੀਂ ਨਹੀਂ, ਅਸੀਂ ਇੰਨੀ ਨਿਗਾਹ ਨਹੀਂ ਨਾ ਖਰਾਬ ਕਰਦੇ।
ਅੱਛਾ ਅੱਛਾ ਅੱਛਾ, ਕੀ
ਸਾਨੂੰ ਪਤਾ ਵੀ ਪ੍ਰੋਪਰ ਪੜ੍ਹਨਾ ਕਿੱਦਾਂ, ਕਿਹੜੀ ਲਾਈਟ 'ਚ ਪੜ੍ਹਨਾ।
ਕੀ ਪੜ੍ਹਦੇ ਹੋ ਤੁਸੀਂ ਫਿਰ? ਇਧਰੋਂ ਲੰਘਣ ਨਾ ਦਿਓ ਕਿਸੇ ਨੂੰ।
ਪੜ੍ਹਦੇ ਤਾਂ ਅਸੀਂ ਬਹੁਤ ਕੁਛ ਹੈ ਜੀ, ਤੁਸੀਂ ਦੱਸੋ ਗੱਲਬਾਤ ਕੀ ਕਰਨੀ ਹੈ।
ਆ ਜਿਹੜੀ ਕਿਤਾਬ ਲਈ ਫਿਰਦੇ ਹੋ ਉਹ ਚੋਂ ਪੜ੍ਹ ਕੇ ਸੁਣਾਓ ਵੀ ਕੀ ਪੜ੍ਹਦੇ ਹੋ, ਫਿਰ ਪਤਾ ਲੱਗੇ ਨਾ। ਇਹ ਤਾਂ ਹੋਰ, ਇਹ ਤਾਂ ਇਸ਼ਕਨਾਮੇ ਵਾਲਾ ਕੁਛ ਚੱਕੀ ਫਿਰਦੇ ਨੇ।
ਹਾਂਜੀ ਹਾਂਜੀ, ਇਸ਼ਕਨਾਮੇ।
ਅੱਛਾ ਅੱਛਾ ਅੱਛਾ
ਹੁਣ ਜਵਾਨੀ ਦੀ ਉਮਰ ਆ, ਸਾਰਿਆਂ ਨੇ ਇਸ਼ਕ ਹੀ ਕਰਨਾ ਹੀ, ਹੋਰ ਤਾਂ ਕੁਛ ਕਰਨਾ ਨਹੀਂ ਹੈਗਾ।
ਅੱਛਾ ਅੱਛਾ ਠੀਕ ਹੈ।
ਹਾਂਜੀ, ਪੜ੍ਹਨ ਵਾਲੀਆਂ ਤੁਹਾਨੂੰ ਲੱਗ ਨਹੀਂ ਰਹੇ ਹੋਣੇ।
ਅੱਛਾ ਅੱਛਾ, ਤੇ ਕੋਈ ਪੜ੍ਹ ਲਿਖ ਲਓ, ਕੋਈ ਕੰਮ ਹੋਰ ਕਰ ਲਓ ਕਿ ਇਹੀ ਕਰਨਾ?
ਪੜ੍ਹ ਲਈ ਆ, ਦੇਖੋ ਮੁੰਡਾ ਆਪਾਂ ਪੜ੍ਹਾਇਆ, ਆਪਣਾ ਭਰਤੀ ਕਰਾਇਆ ਬੰਦਾ।
ਅੱਛਾ ਅੱਛਾ ਅੱਛਾ, ਕਾ ਕਾਹ 'ਚ ਭਰਤੀ ਕਰਾਤਾ?
ਪੰਜਾਬ ਪੁਲਿਸ।
ਅੱਛਾ ਅੱਛਾ ਅੱਛਾ, ਤੇ ਤੁਸੀਂ ਡਿਊਟੀ ਨਹੀਂ ਨਿਭਾਉਣੀ ਹੈ ਨਾ, ਘੁੰਮਣ ਆਏ ਹੋਗੇ?
ਨਾ, ਹਜੇ ਇੰਜੋਏ ਕਰਨ ਦਾ ਟਾਈਮ ਆ ਜੀ, ਫਿਰ ਜੁਆਇਨਿੰਗ।
ਅੱਛਾ ਅੱਛਾ ਅੱਛਾ, ਅੱਛਾ, ਹਜੇ ਦੇਖ ਰਹੇ ਨੇ, ਹਜੇ ਵਿਚਰ ਕੇ ਦੇਖ ਰਹੇ ਨੇ ਨੌਜਵਾਨਾਂ 'ਚ ਵੀ ਕਿੱਦਾਂ ਦਾ ਮਾਹੌਲ ਹੁੰਦਾ ਹੈ ਨਾ। ਹਾਂ, ਠੀਕ ਠੀਕ ਹੈ।
ਮਾਹੌਲ ਦੇਖ ਲਿਆ।
ਪਹਿਲਾਂ ਤੁਹਾਡੀ ਸ਼ਾਇਰੀ ਤੋਂ ਆਪਾਂ ਗੱਲ ਕਰਦੇ ਹਾਂ, ਮੈਨੂੰ ਦੱਸੋ ਕੀ ਪੜ੍ਹ ਰਹੇ ਸੀਗੇ ਤੁਸੀਂ?
ਪੜ੍ਹਤਾ ਸੀ ਇਸ਼ਕ ਇਸ਼ਕਨਾਮਾ ਕਿਤਾਬ ਦਾ ਸੀ, ਪਹਿਲਾ ਪੇਜ ਪੜ੍ਹ ਰਹੇ ਸੀ।
ਮੁੰਡਿਓ ਇੱਧਰ ਨਾ ਕਿਸੇ ਨੂੰ ਲੰਘਣ ਦਿਓ। ਹਾਂ,
ਓਕੇ ਮੈਮ।
ਤੁਹਾਨੂੰ ਲਿਖਤ ਕਹਿੰਦਾ, ਸੱਜਣਾ ਸੱਚ ਨੂੰ ਝੂਠ ਦੇ ਨਾਲ ਲਿਖਦੇ ਆ, ਆਪਣੀ ਮੁਹੱਬਤ ਨੂੰ ਮੈਂ ਖਿਆਲ ਲਿਖਦਾ ਹਾਂ।
ਇਸ਼ਕਨਾਮਾ। ਹੂੰ ਹੂੰ।
ਮੈਨੂੰ ਪੁੱਛਦੇ ਨੇ ਮੈਂ ਕਿਹਦੇ ਲਈ ਕਮਾਲ ਲਿਖਦਾ ਹਾਂ, ਕਿੰਜ ਦੱਸਾਂ ਮੈਂ ਇੱਕ ਤਰਫੇ ਇਸ਼ਕ ਦਾ ਹਾਲ ਲਿਖਦਾ ਹਾਂ।
ਕੀ ਬਾਤ ਹੈ।
ਕਿਉਂਕਿ ਸਾਰਿਆਂ ਦਾ ਇੱਥੇ ਇਸ਼- ਇੱਕ ਤਰਫ ਹੀ ਆ, ਪੁੱਛਣ ਦੀ ਕਿਸੇ 'ਚ ਹਿੰਮਤ ਨਹੀਂ ਹੁੰਦੀ। ਜੇ ਕੋਈ ਪੁੱਛੂਗਾ ਅਗਲੀ ਤੁਹਾਨੂੰ ਪਤਾ ਐਟੀਟਿਊਡ ਜ਼ਿਆਦਾ ਹੁੰਦਾ, ਨਖਰੇ ਕਰਦੀਆਂ ਨੇ।
ਹੂੰ। ਨਹੀਂ, ਪੁੱਛਣ ਦੀ ਕੀ ਗੱਲ ਹੈ, ਜੇ ਤੁਸੀਂ ਇਸ਼ਕ ਹੀ ਕਰਦੇ ਹੋ ਤੁਸੀਂ ਸਿੱਧਾ ਘਰੇ ਗੱਲ ਕਰੋ, ਤੁਸੀਂ ਰਿਸ਼ਤਾ ਭੇਜੋ।
ਘਰੇ ਗੱਲ ਕਰਾਉਂਦੇ ਨੇ, ਅਸੀਂ ਤਾਂ ਕਹਿੰਦੇ ਆ ਵੀ ਵਿਆਹ ਵਾਸਤੇ ਟੱਕਰੋ ਬਈ ਸਾਨੂੰ।
ਅੱਛਾ ਅੱਛਾ, ਨਹੀਂ ਕਿਉਂ ਵਿਆਹ ਨਹੀਂ ਕਰਾਉਂਦੀਆਂ ਕੁੜੀਆਂ?
ਹਾਂਜੀ, ਕੁੜੀਆਂ ਕਰਾ ਨਹੀਂ ਰਹੀਆਂ, ਜਿਹਦੇ ਨਾਲ ਸਾਡਾ ਇਸ਼ਕ ਆ, ਸਾਨੂੰ ਲਾਰੇ ਲਾਈ ਜਾਂਦੀ ਆ।
ਅੱਛਾ ਅੱਛਾ ਅੱਛਾ, ਨਹੀਂ ਫਿਰ ਹੁਣ ਕੀ ਹੱਲ ਕਰੀਏ ਹੁਣ ਤੁਹਾਡਾ?
ਹਾਂਜੀ, ਹੱਲ ਤਾਂ ਹੁਣ ਤੁਸੀਂ ਉਹਦੇ ਘਰਦਿਆਂ ਨੂੰ ਮਨਾ ਦਿਓ ਮੇਰੇ ਵਾਸਤੇ।
ਅੱਛਾ ਅੱਛਾ, ਇਹ ਤਾਂ ਤੁਸੀਂ ਕਹਿ ਸਕਦੇ ਹੋ ਬਾਈ।
ਆਪਾਂ ਤੁਹਾਡੇ ਕੈਮਰੇ ਰਾਹੀਂ ਕਹਿ ਦਿੰਦੇ ਆ ਵੀ ਹਾਂ, ਵੀਡੀਓ ਡਿਲੀਟ ਕੋਈ ਚੱਕਰ ਨਹੀਂ ਆਪਾਂ ਨੂੰ।
ਦੇਖ ਲੈ ਵੀਰੇ, ਬਾਅਦ ਚੋਂ ਵੀਡੀਓ ਡਿਲੀਟ ਹੋਣੀ। ਅੱਛਾ, ਦੋ ਫਿਰ ਸੁਨੇਹਾ ਕੀ ਦੇਣਾ ਚਾਹੋਗੇ?
ਸੁਨੇਹਾ ਤਾਂ ਹੀ ਦਿੰਦੇ ਆ ਜੀ ਉਹਨਾਂ ਦੇ ਘਰਦਿਆਂ ਨੂੰ ਵੀ ਤੁਸੀਂ ਦੇਖੋ ਸਾਰਾ ਕੁਝ ਇੱਕ ਇਕੁਅਲ ਆ, ਬਰਾਬਰ ਆ, ਖੁਸ਼ ਰੱਖਾਂਗੇ,
ਹੂੰ।
ਇੱਕ ਵਾਰ ਬੈਠ ਕੇ ਗੱਲ
ਦਸ ਸਾਲ ਹੋ ਗਏ।
ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ, ਇਹੀ ਸੁਨੇਹਾ। ਅਗਲੀ ਪੀਆਰ ਅਸੀਂ ਵੀ ਬਾਹਰ ਆਂਗੇ।
ਬਸ ਇਹ ਤਾਂ ਬਾਹਰੋਂ ਆਏ ਐਨ ਆਰ I ਹੈ,
ਅੱਛਾ ਅੱਛਾ ਅੱਛਾ, ਬਾਹਰ ਕਿੱਥੇ, ਘਰੋਂ ਬਾਹਰ ਹੋ?
ਹਾਂਜੀ, ਪੂਰਾ ਪ੍ਰੋਗਰਾਮ ਸੈੱਟ। ਨਾ ਨਾ, ਘਰੋਂ ਨਹੀਂ ਬਾਹਰ, ਤੇ ਇੰਡੀਆ ਤੋਂ ਬਾਹਰ ਆ।
ਹਾਂ, ਅੱਛਾ ਅੱਛਾ,
ਇੰਡੀਆ ਤੋਂ ਬਾਹਰ ਨੇ।
ਹਾਂਜੀ,
ਠੀਕ ਹੈ, ਠੀਕ ਹੈ।
ਮੈਂ ਘੁੰਮਣ ਆਏ ਨੇ, ਦੇਖਣ ਮਾਹੌਲ।
ਚਲੋ ਘੁੰਮਣ ਆਏ ਨੇ।
ਹਾਂਜੀ।
ਹਾਂ, ਇਹ ਮੇਲਾ ਦੇਖਣਾ ਜੀ ਹੁਣ ਕਰਮਾਂ 'ਚ ਸਾਡੇ।
ਅੱਛਾ ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂਜੀ, ਅਸੀਂ ਦੇਖ ਲਏ।
ਤੇ ਫਿਰ ਹੁਣ ਕੀ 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 ਦੇਖਿਆ ਫਿਰ ਇੱਥੇ ਖਾਸ, ਕੀ ਵਧੀਆ ਲੱਗਿਆ ਤੁਹਾਨੂੰ?
ਖਾਸ ਤਾਂ ਇੱਥੇ ਇਹ ਦੇਖਿਆ ਵੀ ਜਿਹੜੇ ਬੱਚਿਆਂ ਦੇ ਆਰਟ ਨੇਗੇ, ਜਿੱਦਾਂ ਤੁਸੀਂ ਆਰਟ ਗੈਲਰੀ 'ਚ ਉੱਧਰ ਜਾਓਗੇ, ਗੁੱਡੀਆਂ ਬਣਾਈਆਂ ਹੋਈਆਂ, ਉਹਨਾਂ ਦੇ ਲਾਈਨਾਂ ਲਿਖੀਆਂ ਹੋਈਆਂ, ਟੱਪੇ ਲਿਖੇ ਹੋਏ ਨੇ, ਜਿਹੜੀ ਵੀ ਕਿਸ ਘਰ ਜੰਮਿਆ ਤੇ ਕਿਸ ਘਰ ਜਾਣਾ, ਉਹ ਸਾਰਾ ਕੁਝ ਧੀਆਂ ਧੀਆਂ ਬਾਰੇ ਲਿਖਿਆ ਹੋਇਆ।
ਹਾਂ ਹਾਂ ਹਾਂ
ਹੋਰ ਭੰਗੜਾ, ਗਿੱਧਾ, ਅਸੀਂ ਕੱਲ ਨੁੱਕੜ ਨਾਟਕ ਵੀ ਦੇਖੇ, ਉਹ ਵੀ ਬਹੁਤ ਵਧੀਆ।
ਅੱਛਾ, ਚਲੋ ਬਹੁਤ ਵਧੀਆ ਲੱਗਿਆ ਫਿਰ ਤਾਂ।
ਹਾਂਜੀ ਹਾਂਜੀ।
ਠੀਕ ਹੈ।
ਤੇ ਉਧਰ ਭੀੜ ਜ਼ਿਆਦਾ ਆ, ਚਲੋ ਰਸ਼ ਜ਼ਿਆਦਾ ਹੋਇਆ ਹੈ ਅੰਦਰ, ਜਗ੍ਹਾ ਨਹੀਂ ਹੈਗੀ ਇੰਨੀ।
ਕੀ? ਅੱਛਾ, ਚਲੋ ਇਹ ਤਾਂ ਤੁਸੀਂ ਮੇਲੇ 'ਚ ਦੇਖਿਆ ਤੇ ਸਿੱਖਿਆ, ਤੇ ਤੁਹਾਡੇ 'ਚ ਕੀ ਟੈਲੈਂਟ ਹੈ, ਕੀ ਆਰਟ ਹੈ, ਉਹ ਦੱਸੋ ਤੁਸੀਂ ਮੈਨੂੰ।
ਅਸੀਂ ਤਾਂ ਜੀ ਦਿਲ ਤੋਂ ਰਹਿੰਦੇ ਹਾਂ ਹਰੇਕ ਬੰਦੇ ਨਾਲ, ਜੋ ਵੀ ਮਿਲਦਾ ਇਹੀ ਸਾਡਾ ਟੈਲੈਂਟ ਆ।
ਅੱਛਾ ਅੱਛਾ, ਕੀ ਬਾਤ ਹੈ।
ਹਾਂਜੀ।
ਪੰਜਾਬ ਪੁਲਿਸ ਵਾਲੇ ਪਾਸੇ ਆ ਜਾਓ ਮਾੜਾ ਜਿਹਾ।
ਕੋਈ ਨੀ ਮੈਮ।
ਹੈ ਨਹੀਂ, ਅੱਜ ਨਹੀਂ ਬਖਸ਼ਦੇ ਤੁਸੀਂ, ਨਾਕੇ ਤੇ ਨਹੀਂ ਬਖਸ਼ਦੇ ਕਿਸੇ ਨੂੰ, ਮੈਂ ਤੁਹਾਨੂੰ ਕਿਵੇਂ ਬਖਸ਼ਦਾ, ਮਸਾਂ ਤਾਂ ਡਿੱਕੇ ਚੜੇ ਹੋ।
ਨਹੀਂ ਮੈਮ, ਹਜੇ ਹੋਣਾ ਸਾਰਾ ਕੁਛ ਜੀ।
ਹੈਂ? ਅੱਛਾ ਅੱਛਾ, ਨਹੀਂ ਫਿਰ ਮੈਨੂੰ ਐਂ ਦੱਸੋ, ਹੁਣ ਚਲੋ ਵਰਦੀ ਵਾਲਾ ਪ੍ਰੋਸੈਸ ਜਿਹਾ ਚੱਲ ਰਿਹਾ ਹੈ, ਜਿੱਦੇ ਪਾ ਲਈ ਉਹਦੇ ਪਹਿਲਾ ਕੰਮ ਕੀ ਹੋਊਗਾ?
ਪਹਿਲਾਂ ਸੁਧਾਰ ਕਰਾਂਗੇ ਜੀ ਜਿੰਨਾ ਕੁ ਹੋ ਸਕਿਆ।
ਅੱਛਾ, ਕਾਹਦੇ ਚ, ਆਪਦੇ ਚ ਕਿ ਲੋਕਾਂ ਚ?
ਆਪਣੇ 'ਚ ਵੀ ਕਰਨਾ ਜੀ, ਲੋਕਾਂ 'ਚ ਵੀ ਕਰ ਦਾਂਗੇ।
ਕਿਹੜੀਆਂ ਆਦਤਾਂ ਸੁਧਾਰਨੀਆਂ ਤੁਸੀਂ ਆਪਣੀਆਂ?
ਸਾਰੀ ਦੇਖਾਂਗੇ ਜਿਹੜੀਆਂ ਗਲਤ ਨੇ।
ਗਲਤ? ਅੱਛਾ, ਮਤਲਬ ਤੁਹਾਨੂੰ ਪਤਾ ਵੀ ਤੁਹਾਡੇ ਚ ਗਲਤ ਕਿਹੜੀ ਕੀ ਗਲਤ ਹੈ।
ਹਾਂਜੀ ਹਾਂਜੀ। ਹਰੇਕ ਨੂੰ ਆਪਣੇ ਆਪ ਬਾਰੇ ਪਤਾ ਹੋਣਾ ਚਾਹੀਦਾ ਜੀ ਵੀ ਕੀ ਉਹ 'ਚ ਚੰਗਾ, ਕੀ ਬੁਰਾ ਜੀ।
ਹਾਂ, ਇਹ ਤਾਂ ਹੈ ਹੈ। ਨਹੀਂ ਫਿਰ ਕਿਵੇਂ ਤੁਹਾਡਾ ਅ, ਇੱਧਰ ਕਿਵੇਂ ਆ ਗਏ ਤੁਸੀਂ ਇਸ ਲਾਈਨ ਦੇ ਵਿੱਚ?
ਜਿਹੜੀਆਂ ਜੀ ਆਏ ਸਾਲ ਇੱਕ ਵਾਰ ਆਉਣਾ ਜੀ, ਦੇਖ ਲੈਣਾ, ਦੇਖਣਾ ਆ ਜੀ।
ਹੈ ਨਹੀਂ, ਪੰਜਾਬ ਪੁਲਿਸ ਦੀ ਗੱਲ ਕਰਦੀ ਆ ਮੈਂ।
ਪੜਿਆ ਹੋਇਆ। ਪੰਜਾਬ ਪੁਲਿਸ ਬਸ ਬਹੁਤ।
ਹੈ ਸੇਵਾ ਕਿਵੇਂ ਕਰੋਗੇ ਲੋਕਾਂ ਦੀ?
ਸੇਵਾ ਕਰਾਂਗੇ ਜੀ, ਮੌਕਾ ਦੇ।
ਅੱਛਾ, ਡੰਡੇ ਵਾਲੀ ਕਿ ਦੂਜੀ?
ਦੋਨੋਂ ਹੀ।
ਅੱਛਾ ਅੱਛਾ, ਦੋਨੇ ਚੱਲਣੇ, ਕਹਿੰਦੇ ਆ ਇੱਕ ਨਾਲ ਕੰਮ ਲੋਟ ਨਹੀਂ ਨਾ ਆਉਂਦਾ।
ਹਾਂਜੀ। ਜਿਹਨੂੰ ਡੰਡੇ ਵਾਲੀ ਸਮਝ ਆਓ ਜਿਹਨੂੰ ਡੰਡੇ ਵਾਲੀ, ਦੂਸਰੇ ਨੂੰ ਦੂਸਰੀ।
ਕੀ ਬਾਤ ਹੈ, ਕੀ ਬਾਤ। ਆਹ ਖਾਲੀ ਜਿਹਾ ਕੀ ਲੈ ਰੱਖਿਆ?
ਇਹ ਖਾਲੀ ਨਹੀਂ ਹੈਗੀ ਜੀ, ਪੋਸਟਰ ਲੈ ਕੇ ਆਂਦੇ ਅਸੀਂ।
ਅੱਛਾ ਅੱਛਾ, ਵਾਹ, ਕੀ ਬਾਤ ਹੈ।
ਹਾਂਜੀ।
ਇਹ ਕਿੱਥੋਂ ਪ੍ਰਿੰਟ ਕਰਾ ਕੇ ਲਿਆਏ ਹੋ?
ਅਸੀਂ ਉੱਥੇ ਉਹ ਲੱਗੀ ਹੈ ਜੀ ਇੱਕ।
ਅੱਛਾ, ਐਗਜ਼ੀਬਿਸ਼ਨ ਲੱਗੀ ਆ। ਆ ਕੀ ਇਹ ਦੱਸਿਓ ਮੈਨੂੰ, ਪੜ੍ਹ ਕੇ ਸੁਣਾਓ ਵੀਰੇ, ਬਹੁਤ ਸੋਹਣੇ ਸੋਹਣੇ ਮੈਸੇਜ ਲੈ ਕੇ ਆਏ ਨੇਗੇ ਇਹ।
ਹਾਂਜੀ, ਉੱਥੋਂ ਲੈ ਕੇ ਆਂਦੇ। ਇਹ 'ਤੇ ਲਿਖਿਆ ਜੀ, ਸੜਕਾਂ ਅਜੇ ਵੀ ਜਾਂਦੀ ਲਾਹੌਰ ਨੂੰ, ਪਰ ਵਿਚਾਲੇ ਕੰਧ ਹੋ ਗਈ, ਇਹਨਾਂ ਵੰਡਾਂ ਕਰਕੇ, ਇਹਨਾਂ ਜੰਗਾਂ ਕਰਕੇ ਸਾਡੀ ਆਉਣੀ ਜਾਣੀ ਬੰਦ ਹੋ ਗਈ।
ਇੱਕ ਮਿੰਟ। ਹੂੰ, ਇਹ ਦ- ਦਰਦ ਬੋਲ ਰਿਹਾ ਹਨਾ।
ਹਾਂਜੀ, ਬਸ ਵਧੀਆ ਲੱਗਿਆ ਜੀ ਤਾਂ ਲਿਆਂਦਾ।
ਜੇ ਪਤਝੜ ਆਈ ਹਨਾ।
ਤਾਂ ਫਿਰ ਕੀ ਏ, ਤੂੰ ਅਗਲੀ ਰੁੱਤ 'ਤੇ ਯਕੀਨ ਰੱਖੀ, ਮੈਂ ਲੱਭ ਕੇ ਕਿਤੋਂ ਲਿਆਉਣਾ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ।
ਹੂੰ ਹੂੰ ਹੂੰ, ਕੀ ਬਾਤ ਹੈ ਪਾਤਰ ਸਾਹਿਬ ਦਾ, ਬਹੁਤ ਵਧੀਆ ਇਹ ਉਹ ਹੈ।
ਵਧੀਆ ਥੋਟ ਲੱਗੇ ਤਾਂ ਲੈ ਆਂਦੇ ਜੀ। ਹਾਂਜੀ।
ਪਾਤਰ ਸਾਹਿਬ ਦੀ ਜੋ ਲਿਖਤਾਂ ਨੇ ਨਾ, ਉਹ ਕਦੇ ਖਤਮ ਨਹੀਂ ਹੋ ਸਕਦੀਆਂ, ਉਹ ਸਾਡੇ ਵਿੱਚ ਇਸੇ ਤਰ੍ਹਾਂ ਅਮਰ ਨੇ। ਤੁਸੀਂ ਪੜ੍ਹਦੇ ਹੋ ਕਿਤਾਬਾਂ?
ਨਹੀਂ ਜੀ, ਕਿਤਾਬਾਂ ਤਾਂ ਨਹੀਂ ਅਸੀਂ ਪੜ੍ਹਦੇ, ਸਾਡੇ ਕੋਲ ਹੋਰ ਅਸੀਂ ਐਮ ਐਸ ਸੀ ਫਿਜ਼ਿਕਸ ਲੈ ਰੱਖੀ, ਉਹੀ ਕਿਤਾਬਾਂ ਪੜ੍ਹਨ ਤੋਂ ਵਿਹਲ ਨਹੀਂ ਮਿਲਦੀ।
ਅੱਛਾ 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 ਅੱਛਾ, ਠੀਕ ਹੈ। ਇਹ ਫਿਜ਼ਿਕਸ ਨੂੰ ਨਾ ਕਹਿੰਦੇ ਅਹ, ਕੁਨੀਨ ਇੱਕ ਜ਼ਹਿਰ ਦੇ ਨਾਲ ਕੰਪੇਅਰ ਕੀਤਾ ਜਾਂਦਾ ਹੈ। ਇਹ ਕਿਉਂ ਕੀਤਾ ਜਾਂਦਾ? ਇੰਨੀ ਔਖੀ ਹੁੰਦੀ ਹੈ?
ਨਹੀਂ, ਫਿਜ਼ਿਕਸ ਔਖੀ ਵੀ ਆ ਦੇਖੋ, ਸੌਖੀ ਵੀ ਆ।
ਨਹੀਂ, ਇਹਦਾ ਫਾਇਦਾ ਕੀ ਹੈ ਅੱਗੇ ਜਾ ਕੇ?
ਬਸ ਹੀ ਦੇਖੋ, ਸਾਰੇ ਕਿਤੇ ਫਿਜ਼ਿਕਸ ਹੀ ਲੱਗਦੀ ਆ, ਫਾਇਦੇ ਹੀ ਫਾਇਦੇ ਨੇ।
ਹਾਂ, ਅੱਛਾ ਅੱਛਾ
ਤੇ ਬਸ ਦੇਖੋ ਪੜ੍ਹੀ ਜਾ ਰਹੇ ਆ।
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ।
ਹਾਂਜੀ।
ਤੇ ਕਿਵੇਂ ਮੇਲੇ 'ਚ ਕਿਵੇਂ ਜੀਜੂ ਲੱਗੇ?
ਹਾਂਜੀ, ਬਸ ਹੁਣੀ ਆਏ ਸੀਗੇ, ਥੋੜ੍ਹਾ ਜਿਹਾ ਘੁੰਮ ਫਿਰ ਰਹੇ ਹਾਂ ਬਸ।
ਹਾਂ, ਕੀ ਆਏ ਤੀਗੇ, ਕਿੱਥੋਂ ਆਏ ਤੀਗੇ ਤੁਸੀਂ? ਹੈ ਮਾਨਸਾ ਤੋਂ ਆਏ ਤੀ ਕਿ ਸੰਗਰੂਰ ਤੋਂ ਆਏ ਤੀ?
ਅਸੀਂ ਹੋਸਟਲ ਤੋਂ ਆਏ ਸੀ। ਅਸੀਂ ਇਹ ਪਹਿਲਾਂ ਸੰਗਰੂਰ ਚ ਹੁੰਦੇ ਸੀ, ਹੁਣ ਮਲੇਰਕੋਟਲੇ ਚ ਹੋ ਗਏ।
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ, ਵਧੀਆ, ਖੁਸ਼ ਰਹੋ ਮੇਰੇ ਵੀਰ।
ਹਾਂਜੀ।
ਹੈ ਸੋਹਣਾ ਸੁਨੇਹਾ ਤੁਹਾਡਾ।
ਠੀਕ ਹੈ, ਧੰਨਵਾਦ ਜੀ।